Hello my YouTube family, ਆ ਦੇਖੋ, ਮੈਂ ਅਨਾਰਕਲੀ ਫਰੋਕ ਰੈਡੀ ਕੀਤੀ ਹੈ। ਦੇਖੋ, ਨੈਕ ਤੇ ਡਿਜ਼ਾਈਨ ਕੀਤਾ ਆ, ਕਮਰ ਤੇ ਲਾਈ ਲੈਸ। ਆ ਦੇਖੋ, ਬਾਂਹ ਬਣਾਈ ਕਫ ਵਾਲੀ, ਪਿੱਛੋਂ ਬੰਦ। ਆ ਦੇਖੋ, ਕਲੀਆਂ ਪਾਈਆਂ, ਵਿੱਚ ਲੈਸ ਲਾਈ, ਨੀਚੇ ਘੇਰੇ ਤੇ ਵੀ ਦੇਖੋ ਡਿਜ਼ਾਈਨ ਕੀਤਾ। ਦੇਖ ਕੇ ਦੱਸਿਓ ਕਿੱਦਾਂ ਦਾ ਲੱਗਿਆ। ਪਲੀਜ਼ ਕਮੈਂਟ, ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆ ਦੇਖੋ, ਇਹਦਾ ਪਲਾਜੋ, ਪਲਾਜੋ ਦੇ ਬਾਟਮ ਤੇ ਵੀ ਲਾਈ ਆ, ਮੋਹਰੀ ਤੇ ਪਾਕਟ ਲਾਈ ਹੋਈ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਪਾਕਟ ਲੱਗੀ। ਦੇਖੋ, ਬਾਹਰਲੀ ਸਾਈਡ ਕੋਈ ਸੀਨ ਨਹੀਂ ਦਿਖਦੀ। ਦੇਖਿਓ, ਪਲੀਜ਼ ਕਮੈਂਟ, ਸ਼ੇਅਰ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਚੈਨਲ को।